ਜੰਗਲਾਤ ਵਿਭਾਗ ਦੇ ਕਰਮਚਾਰੀਆਂ ਨੇ ਨੰਗਲ ਦੇ ਵਾਰਡ ਨੰਬਰ 1 ਦਾ ਕੀਤਾ ਦੌਰਾ। ਜੀ ਹਾਂ, ਬੀਤੇ ਦਿਨੀ ਸੀਸੀਟੀਵੀ ਦੇ ਵਿੱਚ ਇੱਕ ਤੇਂਦੂਆ ਕੈਦ ਹੋਇਆ ਸੀ ਅਤੇ ਲੋਕਾਂ ਦਾ ਵੀ ਕਹਿਣਾ ਹੈ ਕਿ ਤੇਂਦੂਆ ਰਾਤ ਨੂੰ ਉਹਨਾਂ ਦੀਆਂ ਗਲੀਆਂ ਦੇ ਵਿੱਚ ਆਮ ਘੁੰਮਦਾ ਦਿਖਾਈ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਤਕਰੀਬਨ 1 ਮਹੀਨਾ ਪਹਿਲਾਂ ਵੀ ਇਹ ਤੇਂਦੂਆ ਦਿਖਾਈ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਵਿਭਾਗ ਨੇ ਪਿੰਜਰਾ ਲਾਇਆ ਸੀ, ਪਰ ਤੇਂਦੂਆ ਨਹੀਂ ਫੜਿਆ ਗਿਆ। ਹੁਣ 1 ਮਹੀਨੇ ਬਾਅਦ ਦੁਬਾਰਾ ਮੁੜ ਕੇ ਤੇਂਦੂਆ ਗਲੀਆਂ ਵਿੱਚ ਘੁੰਮਦਾ ਦਿਖਾਈ ਦਿੱਤਾ ਗਿਆ ਹੈ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਹਨ। ਦੇਖੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇਹ ਵੀ ਇੱਕ ਤਾਂ ਜੰਗਲ ਬਿਲਕੁਲ ਨਾਲ ਲੱਗ ਰਿਹਾ ਹੈ, ਜਦੋਂ ਵੀ ਅਸੀਂ ਉਹਦਾ ਪ੍ਰਯਾਸ ਕਰਦੇ ਹਾਂ, ਆਉਂਦੇ ਹਾਂ, ਉਹ ਜੰਗਲ ਦੇ ਵਿੱਚ ਭੱਜ ਜਾਂਦਾ ਹੈ। ਭੱਜਣ ਕਰਕੇ ਜੰਗਲ 'ਚੋਂ ਫਿਰ ਸਾਨੂੰ ਨਹੀਂ ਉਹਦਾ ਪਤਾ ਲੱਗਦਾ ਹੈਗਾ। ਤੇ ਜਦੋਂ ਵੀ ਉਹ ਆਵੇਗਾ, ਇਹਦੇ 'ਚ ਅਸੀਂ ਸ਼ਿਕਾਰ ਲਾਵਾਂਗੇ, ਸ਼ਿਕਾਰ ਲਾਉਣ ਦੇ ਮੁਤਾਬਕ ਆਪਣਾ ਸ਼ਿਕਾਰ ਕਰਨ ਆਵੇਗਾ ਤੇ ਖੁਦ ਆਪਣਾ ਸ਼ਿਕਾਰ ਹੋ ਜਾਵੇਗਾ।
ਤੇ ਸਰ, ਪਿਛਲੇ ਦਿਨਾਂ ਵੀ ਤੁਹਾਡੇ ਕਾਫੀ ਪ੍ਰਯਾਸ ਰਹੇ, ਕਾਫੀ ਦਿਨ ਗਸ਼ਤ ਚੱਲਦੀ ਰਹੀ, ਲੇਕਿਨ ਕੋਈ ਹੱਥ ਪੱਲੇ ਨਹੀਂ ਪਿਆ ਸੀ।
ਉਹ ਫਿਰ ਜੰਗਲ 'ਚ ਨਿਕਲੇ, ਜੰਗਲ 'ਚੋਂ ਫਿਰ ਮੁੜ ਕੇ ਸਾਨੂੰ ਕੋਈ ਇਤਲਾਹ ਨਹੀਂ ਆਈ ਜੀ। ਕੋਈ ਜੰਗਲ 'ਚ ਕਾਫੀ ਵੱਡਾ ਜੰਗਲ ਹੈ, ਪਤਾ ਨਹੀਂ ਚੱਲਦਾ ਜੀ ਜੰਗਲ ਦੇ ਵਿੱਚ, ਕੋਈ ਨਾਲ ਹਿਮਾਚਲ ਲੱਗਦਾ ਹੈ, ਹਿਮਾਚਲ 'ਚ ਵੀ ਨਿਕਲ ਸਕਦਾ ਹੈ ਜੀ। ਇਸ ਕਰਕੇ ਉਦੋਂ ਫਿਰ ਕੋਈ ਸਾਡੇ ਪਾਸ ਕੋਈ ਇਨਫੋਰਮੇਸ਼ਨ ਨਹੀਂ ਆਈ ਸੀਗੀ। ਹੁਣ ਇਨਫੋਰਮੇਸ਼ਨ ਦੁਬਾਰੇ ਆਈ, ਅਸੀਂ ਪਿੰਜਰਾ ਲਗਾਇਆ। ਬਾਕੀ ਅਸੀਂ ਟ੍ਰੈਂਕੁਲਾਈਜ਼ ਗਨ ਵੀ ਆਪਣੇ ਕੋਲ ਰੱਖਦੇ ਹਾਂ, ਜੇ ਕਿਤੇ ਸਾਡੇ ਕੋਲ ਧੱਕੇ ਚੜ੍ਹਦਾ ਹੈ, ਮੌਕੇ ਤੇ ਕਿਤੇ ਸਾਈਡ ਤੇ ਕਿਤੇ ਬੈਠਾ ਦਿਖਦਾ ਤਾਂ ਅਸੀਂ ਉਹਨੂੰ ਬੇਹੋਸ਼ ਕਰਨ ਦੇ ਵੀ ਪ੍ਰਯਾਸ ਕਰਦੇ ਰਹੇ ਹਾਂ।
ਤੇ ਸਰ, ਹੁਣ ਗਸ਼ਤ ਫੇਰ ਚੱਲੂਗੀ?
ਗਸ਼ਤ ਸਾਡੀ ਦਿਨ ਰਾਤ ਚੱਲਦੀ ਰਹਿੰਦੀ ਹੈ ਸਰਦੀਆਂ 'ਚ।
ਤੁਹਾਡੇ ਟੀਮ ਨੇ ਰੈਸਕਿਊ ਕੀਤਾ ਸੀਗਾ, ਹਾਲਾਂਕਿ ਰੈਸਕਿਊ ਨੂੰ ਜਦ ਮਰ ਚੁੱਕਿਆ ਸੀ, ਤੇ ਕਿੱਦਾਂ ਦੀਆਂ ਕਾਰਵਾਈਆਂ ਚੱਲ ਰਹੀਆਂ?
ਹਾਂਜੀ, ਉਹਦਾ ਅਸੀਂ ਪੋਸਟਮਾਰਟਮ ਕਰਵਾਇਆ, ਯਾਨੀ ਕਿ ਕੋਈ ਉਹਦੇ 'ਚ ਐਸੀ ਵੈਸੀ ਤਾਂ ਕੋਈ ਗੱਲ ਨਹੀਂ ਆਈ ਹੈਗੀ। ਬਾਕੀ ਜਿੱਦਾਂ ਵੀ ਆਏਗੀ, ਤੁਹਾਨੂੰ ਪੋਸਟਮਾਰਟਮ ਦੀ ਰਿਪੋਰਟ ਦਿਖਾ ਦੇਵਾਂਗੇ।
ਦੋ ਹੋਏ ਸੀ ਨਾ, ਇੱਕ ਤਾਂ
ਐਕਸੀਡੈਂਟ ਹੋਇਆ ਸੀਗਾ ਜੀ, ਇੱਕ ਐਕਸੀਡੈਂਟ ਹੋਇਆ ਸੀਗਾ ਅਜੋਲੀ ਮੋੜ ਤੋਂ ਆਪਣਾ ਫੋਕਲ ਪੁਆਇੰਟ ਦੇ ਕੋਲ, ਉਹਦਾ ਵੀ ਪੋਸਟਮਾਰਟਮ ਕਰਵਾਇਆ।
ਐਨਐਫਐਲ ਹਸਪੀਟਲ ਸਾਹਮਣੇ ਫੜਿਆ ਗਿਆ, ਉੱਥੇ ਗੋਲੀਆਂ ਦੇ ਨਿਸ਼ਾਨ ਸੀਗੇ, ਅਸੀਂ ਵੀ ਦੇਖਿਆ ਸੀ, ਸਾਡੀ ਟੀਮ ਨੇ ਵੀ ਦੇਖਿਆ ਸੀ।
ਬਾਕੀ ਹੁਣ ਗੋਲੀਆਂ ਦੇ ਨਿਸ਼ਾਨ ਤਾਂ ਚਲੋ ਤੁਸੀਂ ਕਹਿ ਰਹੇ ਆ ਜੀ, ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੇ ਹੀ ਆਧਾਰ ਤੇ ਪਤਾ ਚੱਲੇਗਾ ਉਹਦੇ ਗੋਲੀ ਲੱਗੀ ਵੀ ਸੀ ਕਿ ਵੈਸੇ। ਆਪਸ 'ਚ ਵੀ ਕਈ ਵਾਰ ਇਹ ਲੜਨ ਲੱਗੇ, ਇੱਕ ਦੂਜੇ ਦੇ ਸੱਟ ਮਾਰ ਲੈਂਦੇ ਆ।
ਤੇ ਸਰ, ਕੀ ਲੋਕਾਂ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ, ਜਿਹੜੇ ਲੋਕੀ ਇਸ ਵੇਲੇ ਡਰ ਦੇ ਮਾਹੌਲ 'ਚ ਹੈ?
ਲੋਕਾਂ ਨੂੰ ਸਰ ਅਸੀਂ ਅਪੀਲ ਕਰਦੇ ਹਾਂ, ਆਪਣੇ ਘਰ ਦੀਆਂ ਲਾਈਟਾਂ ਵਗੈਰਾ ਬਾਲ ਕੇ ਰੱਖਣ ਤੇ ਆਪਣਾ ਰਾਤ ਨੂੰ ਬਾਹਰ ਨਿਕਲਦੇ ਆ, ਕੋਈ ਹੱਥ ਦੇ ਵਿੱਚ ਕੋਈ ਸੋਟੀ ਵਗੈਰਾ ਜ਼ਰੂਰ ਰੱਖਣ, ਟੋਰਚ ਵਗੈਰਾ, ਤਾਂ ਕਿ ਜਦੋਂ ਉਹਨੂੰ ਦੇਖਣ ਤਾਂ ਆਪਣਾ ਬਚਾਅ ਕਰ ਸਕਣ।
ਤੇ ਸਰ, ਇਹ ਆਦਮੀ ਤੇ ਅਟੈਕ ਕਰਦਾ?
ਨਹੀਂ, ਇਹ ਆਦਮੀ ਤੇ ਅਟੈਕ ਨਹੀਂ ਕਰਦਾ। ਅੱਜ ਤੱਕ ਕੋਈ ਵੀ ਐਸੀ ਦੁਰਘਟਨਾ ਨਹੀਂ ਹੋਈ ਹੈਗੀ ਵੀ ਇਹ ਬੰਦੇ ਤੋਂ ਤਾਂ ਵੈਸੇ ਹੀ ਡਰਦਾ ਹੈ।
ਸਰੋਜ ਜੀ, ਦੱਸੋ, ਫੇਰ ਤੇਂਦੂਆ ਤੁਹਾਡੇ ਘਰਾਂ ਦੇ ਨੇੜੇ ਤੇੜੇ ਆ ਗਿਆ?
ਹਾਂਜੀ, ਤੇਂਦੂਆ ਹੁਣ ਫੇਰ ਮਤਲਬ ਮਹੀਨਾ ਡੇਢ ਮਹੀਨੇ ਬਾਅਦ ਇਸੇ ਗਲੀ 'ਚ ਰੋਜ਼, ਮਤਲਬ ਤਕਰੀਬਨ ਕੈਮਰੇ ਦੀ ਤਾਂ ਵੀਡੀਓ ਆਪਾਂ ਇੱਕ ਦਿਨ ਦਿੱਤੀ ਹੈ, ਪਰ ਰੋਜ਼ ਹੀ ਆਂਦਾ ਹੈ। ਪਰਸੋਂ ਰਾਤੀ 1:30 ਵਜੇ ਬੇਟਾ ਆਇਆ ਤੇ ਬਾਹਰ ਮੇਨ ਰੋਡ ਤੇ ਸੀਗਾ ਇਹ ਬੈਠਾ ਵਾ, ਡਿਊਟੀ ਤੋਂ ਜਦੋਂ ਬੇਟਾ ਆਇਆ ਹੈ।
ਤੇ ਕੱਲ ਵੀ ਰਾਤੀ ਦੱਸਿਆ ਕਰਦੇ, ਕਹਿੰਦੇ 1 ਵਜੇ ਵੀ ਇੱਥੇ ਆ ਜਿਹੜਾ ਬਾਹਰ ਢਾਬਾ ਹੈ ਛੋਟਾ ਜਿਹਾ, ਲੇਡੀ ਕਰਦੀ ਹੈ, ਕਹਿੰਦੇ ਇੱਥੇ ਹੀ ਸੀਗਾ। ਤੇ ਰੋਜ਼ ਇਸੀ ਗਲੀ ਚੋਂ ਨਿਕਲਦਾ ਇਹ। ਫਿਰ ਮਹੀਨਾ ਡੇਢ ਮਹੀਨਾ ਪਹਿਲਾਂ ਵੀ ਇਹੀ ਹਾਲ ਸੀ, ਹੁਣ ਵੀ ਇਹੀ ਹਾਲ ਸੀ। ਅਸੀਂ ਤਾਂ ਹੁਣ ਵਨ ਵਿਭਾਗ ਵਾਲਿਆਂ ਨੂੰ ਇਹੀ ਕਹਿੰਦੇ ਆ ਕਿ ਚਲੋ ਮਹੱਲਾ ਵੀ ਸਾਥ ਦੇਗਾ, ਕੁਝ ਮਹੱਲੇ ਚੋਂ ਵੀ ਗਲਤੀਆਂ ਹੋ ਗਈਆਂ ਸੀ, ਪਹਿਲਾਂ ਵਨ ਵਿਭਾਗ ਦੀ ਸ਼ਿਕਾਇਤ ਸੀ ਸਾਨੂੰ, ਤੇ ਹੁਣ ਮਹੱਲਾ ਵੀ ਸਾਥ ਦੇਗਾ ਤੇ ਵਨ ਵਿਭਾਗ ਵਾਲੇ ਵੀ ਆਪਣਾ ਜੋ ਵੀ ਹੈ ਉਹਨਾਂ ਦੀ ਕਾਰਵਾਈ ਉਹ ਕਰਨ ਤੇ ਪਕੜੇ ਜਾ।
ਇਲਾਕਾ ਵਾਸੀਆਂ 'ਚ ਦਹਿਸ਼ਤ ਹੈਗੀ ਹੈ?
ਦਹਿਸ਼ਤ ਹੈਗੀ ਹੈ ਜੀ। ਰਾਤ ਨੂੰ ਹੁਣ 8 ਵਜੇ ਤੋਂ ਬਾਅਦ ਕੋਈ ਨਿਆਣਾ ਨਹੀਂ ਬਾਹਰ ਨਿਕਲਦਾ, ਕੋਈ ਸਾਡੇ ਵਰਗੇ ਨਹੀਂ ਨਿਕਲਦੇ, ਨਹੀਂ ਤਾਂ ਆਰਾਮ ਨਾਲ। ਉਦਣ ਤੁਸੀਂ ਵੀਡੀਓ ਦੇ ਵਿੱਚ ਖੁਦ ਦੇਖਿਆ ਹੋਣਾ ਕਿ ਕਮ ਸੇ ਕਮ ਮੇਰੇ ਖਿਆਲ 4 ਜਾਂ 5 ਸੈਕਿੰਡ ਦਾ ਫਰਕ ਹੈ ਕਿ ਅੰਕਲ ਜੀ ਗਏ ਆ, ਉਹ ਬਿਆਸ ਗਏ ਸੀਗੇ, ਉਹਨਾਂ ਨੇ ਬਾਹਰ, ਜੇ ਉਹ ਪੈਦਲ ਹੁੰਦੇ ਤਾਂ ਉਹਨਾਂ ਤੇ ਅਟੈਕ ਹੋ ਜਾਣਾ ਸੀਗਾ। ਫਿਰ ਤਾਂ ਦੇਖੋ ਜੀ ਖਤਰਾ ਹੀ ਤੇ ਪਰ ਤਾਂ ਹੁਣ ਖਤਰਾ ਹੋਰ ਕੋਈ ਹੋ ਨਹੀਂ ਸਕਦਾ ਕਿ 5 ਸੈਕਿੰਡ ਦਾ ਫਰਕ ਹੈ ਉਸ ਵੀਡੀਓ ਦੇ ਵਿੱਚ, 5 ਜਾਂ ਮੇਰੇ ਖਿਆਲ 4 ਸੈਕਿੰਡ ਦਾ। ਤੇ ਉਹ ਜੇ ਪੈਦਲ ਹੁੰਦੇ ਫਿਰ ਤਾਂ ਉਹਨਾਂ ਦਾ ਇੱਥੇ ਕਿ ਟੱਕਰਾ ਹੋਣਾ ਸੀ। ਉਹ ਥੋੜਾ ਜਿਹਾ ਸਾਈਕਲ ਤੇ ਸੀਗੇ ਕਿ ਇਸੇ ਕਰਕੇ ਸਮਾਂ ਉਹ ਕਹਿੰਦੇ ਮੈਂ ਸਾਈਕਲ ਤੇ ਕਿ ਕੀ ਪਤਾ ਹੁੰਦਾ ਵੀ ਫੇਰ ਕਿਤੇ ਆਇਆ ਗਿਆ ਜਾਂ ਕੁਛ ਹੈ, ਕਿਉਂਕਿ 3-4 ਦਿਨ ਤੋਂ ਕੁੱਤੇ ਜਿੱਦਾਂ ਭੌਂਕ ਰਹੇ ਸੀ, ਪਤਾ ਲੱਗੇ ਜਾਂਦਾ ਜਦੋਂ ਇਹ ਇਸ ਗਲੀ ਦੇ ਵਿੱਚ ਆਉਂਦਾ ਏ ਕਿ ਕੁੱਤੇ ਇੱਥੇ ਕਿੰਨੇ ਆ। ਮੇਰੇ ਖਿਆਲ ਫੇਰ ਹੁਣ ਦੋ ਤਿੰਨ ਚੱਕ ਹੋ ਗਏ ਆ ਕੁੱਤੇ। ਸੋ ਅਸੀਂ ਤਾਂ ਇਹੀ ਗੁਜ਼ਾਰਿਸ਼ ਕਰਦੇ ਹਾਂ ਕਿ ਵਨ ਵਿਭਾਗ ਵਾਲੇ ਜੋ ਵੀ ਹੈ ਸਾਰਾ ਇਹ ਕਰਕੇ ਇਹਨੂੰ ਪਕੜਿਆ ਜਾਵੇ ਜਲਦੀ ਤੋਂ ਜਲਦੀ। Thank you ਜੀ।
ਸਰ, ਨਰਿੰਦਰਪਾਲ ਸਿੰਘ ਜੀ।
ਨਰਿੰਦਰਪਾਲ ਸਿੰਘ ਜੀ, ਕਾਫੀ ਦਿਨਾਂ ਤੋਂ ਚਰਚਾਵਾਂ ਦਾ ਬਾਜ਼ਾਰ ਗਰਮ ਰਿਹਾ ਕਿ ਤੇਂਦੂਆ, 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 ਲੇਕਿਨ ਤੁਸੀਂ ਮਹਿਕਮੇ ਨੇ ਪਿੰਜਰਾ ਲਗਾਇਆ, ਦੋ ਜਗ੍ਹਾ ਲਗਾਇਆ, ਲੇਕਿਨ ਹੱਥ ਨਹੀਂ ਆਇਆ। ਲੇਕਿਨ ਕਿਆ ਪ੍ਰਯਾਸ ਹੋਣੇ ਹਨ ਸਰ?
ਸਰ, ਪ੍ਰਯਾਸ ਹੈ, ਪ੍ਰਯਾਸ ਤਾਂ ਸ਼ੁਰੂ ਕਰ ਦਿੱਤਾ, ਪਿੰਜਰਾ ਲਗਾ ਦਿੱਤਾ ਗਿਆ। ਜਦੋਂ ਵੀ ਆਏਗਾ ਅੱਗੇ ਕਾਰਵਾਈ ਕਰ ਰਹੇ ਹੈਗੇ, ਘੁੰਮ ਰਹੇ ਹੈਗੇ ਰਾਤ ਦਿਨ। ਜਦੋਂ ਵੀ ਕਾਰਵਾਈ ਹੋ ਜਾਏਗੀ ਤੇ ਤੇਂਦੂਆ ਫੜ ਕੇ ਅਸੀਂ ਲੈ ਜਾਵਾਂਗੇ।
ਤੇ ਸਰ, ਹੁਣ ਜਿਹੜਾ ਤੁਸੀਂ ਪਿੰਜਰਾ ਸ਼ਿਕਾਰ ਸਹਿਤ ਲਗਾਓਗੇ, ਗਸ਼ਤ ਕਰੋਗੇ, ਕੀ ਕਰੋਗੇ ਹੁਣ?
ਗਸ਼ਤ ਕਰਾਂਗੇ ਜੀ।
ਗਸ਼ਤ ਕਰੋਗੇ।
ਚੱਲਦੀ।
ਤੇ ਸਰ, ਪਿੰਜਰਾ ਸ਼ਿਕਾਰ ਸਹਿਤ ਲੱਗੂਗਾ ਜਾਂ ਖਾਲੀ ਦਿਖਾਵਾ?
ਨਹੀਂ, ਨਹੀਂ, ਸ਼ਿਕਾਰ ਸਹਿਤ।
ਹਾਂ, ਤੇ ਹੋਰ ਸਰ ਕਿੱਦਾਂ ਦੇ ਪ੍ਰਯਾਸ ਹੋਊਗੇ, ਕਿਉਂਕਿ ਲੋਕਾਂ 'ਚ ਡਰ ਤਾਂ ਹੈ ਇਸ ਚੀਜ਼ ਨੂੰ ਲੈ ਕੇ।
ਸਰ, ਡਰ तो ਚਲੋ ਹੈ ਹੀ ਹੈ, ਇਹ ਸ਼ਿਕਾਰ ਜੋ ਵੀ ਹੈ ਕਰਤੇ ਹੈਗੇ, ਰਾਤ ਨੂੰ ਸਾਡੀ ਗਸ਼ਤ ਚੱਲ।